ਲੁਧਿਆਣਾ ਵਿਖੇ ਜੈਨ ਸਮਾਜ ਵੱਲੋਂ ਇੱਕ ਪ੍ਰੈਸ ਕਾਨਫਰੰਸ 'ਚ ਡਿਪਟੀ ਕਮਿਸ਼ਨਰ ਕੁਰਕਸ਼ੇਤਰ ਨੂੰ ਅਪੀਲ ਕੀਤੀ ਕਿ ਮੈਨੇਜਮੈਂਟ ਚੋਣਾ ਕਰਵਾਇਆ ਜਾ। ਉਹਨਾਂ ਕਿਹਾ ਕਿ ਪਿਛਲੀ ਕਮੇਟੀ ਦੇ ਕੁਝ ਮੈਂਬਰਾਂ ਵੱਲੋਂ ਫੰਡ ਵਿੱਚ ਕਪਨੇਬਾਜ਼ੀ ਕੀਤੀ ਗਈ ਜਿਸ ਨੂੰ ਲੈ ਕੇ ਮਾਮਲਾ ਦਰਜ ਕਰਵਾਇਆ ਸੀ। ਉਹਨਾਂ ਨੇ ਕਿਹਾ ਦੂਜੀ ਤਰ੍ਹਾਂ ਵੱਲੋਂ ਪਿਛਲੀ ਕਮੇਟੀ ਦੇ ਵਿਰੁੱਧ ਬਾਣੀਯੁਗ ਅਦਾਲਤ ਵਿੱਚ ਪਟੀਸ਼ਨ ਪਾਈ ਗਈ ਸੀ ਜਿਸ ਕਾਰਨ ਕਮੇਟੀ ਰਾਤ ਘਾਟੇ ਤੇ। ਉਹਨਾਂ ਕਿਹਾ ਕਿ ਬੱਚੇ ਦੇ ਭਾਵ ਦੇਖ ਲਈ ਡਿਪਟੀ ਕਮਿਸ਼ਨਰ ਕੁਰਕਸ਼ੇਤਰ ਨੂੰ ਅਪੀਲ ਕੀਤੀ ਹੈ ਕਿ ਚੋਣਾ ਕਰਵਾਉਣ ਤੇ ਬੱਚਿਆਂ ਲਈ ਸਮਾਹ ਰਹਿੰਦੇ ਹੱਲ ਕੀਤਾ ਜਾਵੇ। ਇਹ ਨਿਊਜ਼ ਲਈ ਸੁਰਿੰਦਰ ਸ ਅੱਜ ਸਾਡੇ ਸਾਨਕਵਾਸੀ ਜੈਨ ਸਮਾਜ ਦੀ ਭਾਰਤ ਦੀ ਸਾਡੀ ਜਿਹੜੀ ਸਭ ਤੋਂ ਵੱਡੀ ਸੰਸਥਾ ਹੈਗੀ ਹੈ ਸ਼੍ਰੀ ਜਨਿੰਦਰਾ ਗੁਰਗੂਲ ਪੰਚਕੋਲਾ ਜਿਸ ਦੀ ਇੱਕ ਬ੍ਰਾਂਚ குரு ਖੇਤਰ ਵਿੱਚ ਇੱਕ ਸਕੂਲ ਅਸੀਂ ਖੋਲਿਆ ਤਾਂ ਹੈਗਾ ਸਾਡੇ ਜੈਨ ਸਮਾਜ ਨੇ ਜਿੱਦੇ ਵੀ तकरीबन 4000 ਬੱਚਾ ਉਥੇ ਆਪਣਾ এডਿਕੇਸ਼ਨ ਉਥੇ ਪੜਾਈ ਕਰਦੇ ਉਸ ਦੇ ਇਲੈਕਸ਼ਨ ਹੋਏ ਸੀਗੇ ਹਰ 3 ਸਾਲਾ ਬਾਅਦ ਉਹਦੇ ਇਲੈਕਸ਼ਨ ਹੁੰਦੇ ਹੈਗੇ ਔਰ 21 ਮੈਂਬਰੀ ਕਮੇਟੀ ਦਾ ਚੋਣ ਹੋਪੇ 26/7/2021 ਨੂੰ 21 ਮੈਂਬਰ ਜਿਨ੍ਹਾਂ ਚ ਅਸੀਂ ਸਾਰੇ ਵੀ ਹੈਗੇ ਹਾਂ ਜੋ ਇਸ ਟਾਈਮ ਇੱਥੇ ਮੌਜੂਦ ਹੈਗੇ ਆਂ ਔਰ ਮੈਂ ਉੱਥੇ ਦਾ ਜਨਰਲ ਸੈਕਟਰੀ ਮਨੂਨੀਤ ਹੋਇਆ ਸੀਗਾ ਤੇ ਸਾਡੇ ਆਦਰਨੀય ਅਧਿਐਕਸ਼ ਸ਼੍ਰੀ ਮੁਕੇਸ਼ ਜੈਨ ਜੀ ਬਟੂ ਨਵਕਾਰ ਜੀ ਉਸੇ ਪ੍ਰਧਾਨ ਉਹਦੇ ਚੁਣੇ ਗਏ ਸੀ ਸਾਡੇ ਹੀ ਵਿੱਚੋਂ ਦੀ ਸਾਡੇ ਦੋ ਮੈਂਬਰਾਂ ਨੇ ਸਕੂਲ ਦੇ ਵਿੱਚ ਗਵਨ ਕੀਤਾ ਜਿਨ੍ਹਾਂ ਦਾ ਨਾਮ ਦਿਨੇਸ਼ ਕੁਮਾਰ ਜੈਨ ਹੈ ਸਮਾਨੇ ਤੋਂ ਔਰ ਵਿਮਲ ਪ੍ਰਕਾਸ਼ ਜੈਨ ਹੈ ਜਲੰਧਰ ਬਾਟੋਂ ਉੱਥੇ ਦੀ ਪ੍ਰਿੰਸੀਪਲ ਪੂਰਨ ਠਾਕਰੋ ਦਾ ਨਾਮ ਮਿਲ ਕੇ ਉਹਨਾਂ ਨੇ ਸਕੂਲ ਦੇ ਫੰਡਸ ਦੇ ਵਿੱਚ ਗਵਨ ਕੀਤਾ ਅਸੀਂ ਉਹਨਾਂ ਦੇ ਉੱਪਰ ਐਫਆਈਆਰ ਦਰਜ ਕਰਾਈ ਐਫਆਈਆਰ ਨੰਬਰ 0026 ਪੁਲਿਸ ਸਟੇਸ਼ਨ ਸੈਕਟਰ 7 ਪੰਚਕੂਲਾ 2021 ਔਰ ਅੰਡਰ ਸੈਕਸ਼ਨ 120 ਬੀ 295 ए 298 420 447 ਦੇ 40406 ਆ ਧਾਰਾਵਾਂ ਦੇ ਅਗੇਂਸਟ ਇਹਨਾਂ ਉੱਤੇ ਪੁਲਿਸ ਨੇ ਐਫ ਆਰ ਦਰਜ ਕੀਤੀ ਗਰੇਸ਼ ਕੁਮਾਰ ਜਿਹਨ ਸਮਾਨੇ ਵਾਲੇ ਨੇ ਸਾਡੇ ਉੱਤੇ ਹਾਈ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਵੀ ਇਸ ਕਮੇਟੀ ਦੇ ਵਿੱਚ ਜਦੋਂ ਇਲੈਕਸ਼ਨ ਹੋਇਆ ਸੀਗਾ ਉਹਦੇ ਵਿੱਚ ਅਨਿਯਮਤਾਵਾਂ ਹੋਈਆਂ ਤੇ ਉਹ ਕੇਸ ਦੀ ਸੁਣਵਾਈ ਹੁੰਦੇ ਹੁੰਦੇ ਹਾਈ ਪੰਜਾਬ ਰੈਨ ਹਾਈ ਕੋਰਟ ਨੇ ਆਰਡਰ ਕੀਤਾ ਹੈਗਾ ਵੀ ਕਿਉਂਕਿ ਸੁਸਾਇਟੀ ਦਾ ਇਲੈਕਸ਼ਨ ਇਸ ਜੁਲਾਈ 2024 ਵਿੱਚ ਆਲਰੇਡੀ ਡਿਊ ਹੈਗਾ ਤੇ ਉਹਨਾਂ ਨੇ ਕਿਹਾ ਵੀ ਇਸ ਦਾ ਇਲੈਕਸ਼ਨ ਤੁਸੀਂ ਡਿਊ ਡੇਢ ਤੋਂ ਪਹਿਲੇ ਪਹਿਲੇ ਕਰਵਾ ਕੇ ਇਹਨੂੰ ਫਰੈਸ਼ ਇਲੈਕਸ਼ਨ ਕਰਵਾਓ ਤੇ ਨਵੀਂ ਕਮੇਟੀ ਦਾ ਚੋਣ ਜੋ ਨਵੀਂ ਕਮੇਟੀ ਦਾ ਚੋਣ ਕਰੋ ਤੇ ਅਸੀਂ ਆਪਣੇ ਜੈਨ ਸਮਾਜ ਦੇ ਇਸ ਸ਼੍ਰੀ ਜਿੰਦਰਾ ਗੁਰੂਕੁਲ ਦੇ ਸਾਰੇ ਮੈਂਬਰਾਂ ਨੂੰ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂਗੇ ਵੀ ਆਉਣ ਵਾਲੇ ਸਮੇਂ 'ਚ ਤਕਰੀਬਨ ਜੂਨ ਜਾਂ ਜੁਲਾਈ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਮੁਤਾਬਿਕ ਡੀਸੀ ਪੰਚਕੂਲਾ ਇਸ ਦਾ ਵਿਧਿਵਤ ਤਰੀਕੇ ਨਾਲ ਇਲੈਕਸ਼ਨ ਕਰਵਾਏਗਾ ਤੇ ਉਹਦੇ ਵਿੱਚ ਵੱਡ ਚੜ ਕੇ ਹਿੱਸਾ ਲੈਣ ਔਰ 21 ਮੈਂਬਰੀ ਕਮੇਟੀ ਨੂੰ ਚੁਣਨ ਔਰ ਅੱਛੇ ਲੋਕਾਂ ਨੂੰ ਚੁਣਨ ਤਾਂ ਕਿ ਸਾਡਾ ਜਨ ਸ਼੍ਰੀ ਜਨਿੰਦਰ ਗੁਰਗੁਰ ਸਕੂਲ ਤਰੱਕੀ ਕਰੇ ਔਰ ਉਹਦੇ ਵਿੱਚ ਪੜਨ ਵਾਲੇ ਤਕਰੀਬਨ 4000 ਬੱਚੇ ਅਸੀਂ ਜੈ ਸਮਾਜ ਦੀ ਸਾਡੀ ਆਹੀ ਭਾਵਨਾ ਹੈ ਉਹ ਬੱਚਿਆਂ ਦਾ ਸੁਨਹਿਰਾ ਭਵਿੱਖ ਹੋਵੇ ਅੱਛੀ ਉਹ ਐਜੂਕੇਸ਼ਨ ਲੈ ਕੇ ਆਪਣੇ ਆਪਣੇ ਜੀਵਨ ਦੇ ਵਿੱਚ ਇੱਕ ਉਚਾਈਆਂ ਤੇ ਪਹੁੰਚੇ ਧੰਨਵਾਦ